ਵੇਖੋ, ਮਾਂ ਪਿਓ ਨੂੰ ਕੁਝ ਨਹੀਂ ਪਤਾ ਸਾਡੇ ਘਰੇ ਕਿਹਨੇ ਆਉਣਾ ਹੈ। ਅੱਛਾ, ਬੱਚੇ ਨੂੰ ਪਤਾ ਮੈਂ ਕਿਹੜੇ ਮਾਂ ਪਿਓ ਦੇ ਘਰੇ ਚੱਲਾਂ ਹੈ? ਉਹਨੂੰ ਵੀ ਕੁਝ ਨਹੀਂ ਜੇ ਪਤਾ। ਦੋਨਾਂ ਨੂੰ ਹੀ ਪਤਾ ਨਹੀਂ ਹੈ, ਤਾਂ ਹੀ ਇਹ ਨਕਲੀ ਮਾਂ ਪਿਓ ਹੋ ਗਿਆ ਖੇਡ ਸਾਰੀ। ਤਾਂ ਅਸਲੀ ਹਰਿ ਆਪੇ ਮਾਤਾ ਆਪੇ ਪਿਤਾ, ਏਦਾਂ ਆਪੇ ਮਾਤਾ ਤੇ ਆਪੇ ਪਿਤਾ। ਵਾਹਿਗੁਰੂ ਜੀ ਡਿਸਾਈਡ ਕਰਦੇ ਹਨ ਕਿਸ ਦੇ ਘਰੇ ਕਿਹਨੇ ਜਾਣਾ। ਔਰ ਗੌਰ ਕਰਿਓ ਇੱਕ ਗੱਲ ਹੋਰ, ਜਿਹੜਾ ਬੱਚਾ ਆਪ ਜੀ ਦੀ ਗੋਦ 'ਚ ਆ ਗਿਆ, ਆਪ ਜੀ ਦਾ ਉਹਦੇ ਨਾਲ ਹੀ ਪਿਆਰ ਪੈ ਜਾਂਦਾ ਹੈ। ਹੁਣ 1 ਮਿੰਟ ਲਈ ਸੋਚ ਕੇ ਵੇਖੋ, ਜਿਹੜਾ ਔਲਾਦ ਤੁਹਾਡੀ ਗੋਦ 'ਚ ਆਈ ਹੈ, ਉਹ ਨਾ ਆਉਂਦੀ, ਇੰਸਟੈਂਟ ਹੋਰ ਕੋਈ ਬੱਚਾ ਦੇਖ ਲਓ ਰਿਸ਼ਤੇਦਾਰੀ ਚੋਂ ਜਾਂ ਆਂਢ ਗੁਆਂਢ ਚੋਂ ਵੀ ਆਹ ਬੱਚਾ ਤੁਹਾਡੀ ਗੋਦ 'ਚ ਆ ਜਾਂਦਾ, ਮਹਾਰਾਜ ਉਹਨੂੰ ਤੁਹਾਡੇ ਘਰੇ ਜਨਮ ਦਿੰਦਾ ਤੇ ਤੁਹਾਡਾ ਵਾਲਾ ਬੱਚਾ ਉਧਰ ਹੁੰਦਾ ਤੇ ਤੁਹਾਡਾ ਪਿਆਰ ਕਿਹਦੇ ਨਾਲ ਹੋਣਾ ਸੀ? ਦੂਜੇ ਦੇ ਨਾਲ। ਸਾਰੀ ਖੇਡ ਜਿਹੜੀ ਉੱਤੋਂ ਕੰਟਰੋਲ ਹੋ ਰਹੀ ਹੈ, ਤੂੰ ਪਿਆਰ ਕਿਹਦੇ ਨਾਲ ਪੈਣਾ ਹੈ, ਤੇਰੇ ਘਰੇ ਕਿਹਨੇ ਆਉਣਾ ਹੈ, ਕਦੋਂ ਆਉਣਾ ਹੈ, ਕਿਹਨੇ ਆਉਣਾ ਹੈ।